ਸੀਡ ਡਰਿਲ ਬਣਾਉਣ ਵਾਲੀ ਬਹੁਤ ਵੱਡੀ ਇੰਡਸਟਰੀ virdi Patran ਅੱਜ ਐਗਜ਼ੀਬਿਸ਼ਨ ਤੇ ਪਹੁੰਚੇ ਹਾਂ ਜੀ, ਤੇ ਜਿਸ ਨੇ ਕਿ 10 ਤੋਂ 12 ਤਰ੍ਹਾਂ ਦੀਆਂ ਸੀਡ ਡਰਿਲ ਕਿਸਾਨਾਂ ਨੂੰ ਪ੍ਰੋਵਾਈਡ ਕੀਤੀਆਂ ਨੇ, ਜੋ ਕਿ ਬੜੀ ਐਡਵਾਂਸ ਟੈਕਨੋਲੋਜੀ ਦੇ ਨਾਲ ਤਿਆਰ ਕੀਤੀਆਂ। ਤੇ ਅੱਜ ਜੋ ਵੀਡੀਓ ਦੇ ਵਿੱਚ ਮਸ਼ੀਨ ਤੁਸੀਂ ਦੇਖ ਰਹੇ ਹੋ, ਇਹ ਇੱਕ DSR ਦਾ ਨਵਾਂ ਅਪਡੇਟ ਵਰਜ਼ਨ ਹੈ, ਜਿਸ ਦੀ ਕਿ ਜਾਣਕਾਰੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਵਾਂਗੇ। ਤੇ ਸਾਡੇ ਨਾਲ ਬਾਈ ਪ੍ਰਿੰਸ ਜੀ ਮੌਜੂਦ ਨੇ, ਜੋ ਕਿ ਵਿਰਦੀ ਐਗਰੋਟੈਕ ਇੰਡਸਟਰੀ ਚੋਂ ਨੇ, ਤੇ ਪੂਰੀ ਜਾਣਕਾਰੀ ਦਿੰਦੇ ਆ, ਤੇ ਬਲੌਗ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦਿਲਪ੍ਰੀਤ ਜੀ, ਹੋਰ ਠੀਕ ਠਾਕ ਹੋ ਜੀ?
ਸਭ ਵਧੀਆ, ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਬਿਲਕੁਲ ਵਧੀਆ ਜੀ।
ਤੇ ਅੱਛਾ, ਅੱਜ ਆਪਾਂ ਕੀ ਲੈ ਕੇ ਆਏ? ਜ਼ੀਰੋ ਡਰਿੱਲਾਂ ਦੀ ਗੱਲ ਕਰੀਏ ਪਹਿਲਾਂ।
ਜ਼ੀਰੋ ਡਰਿਲ ਤਾਂ ਦੇਖੋ ਸਰ ਵੇਰੀਐਂਟ ਹੀ ਨੇ ਅਲੱਗ-ਅਲੱਗ, 11, 13, 15 ਇਹ ਬਣਦੀਆਂ ਆਪਣੀਆਂ 15 ਤੋਂ ਟਰੈਕਟਰ ਦੀ ਕੈਟਾਗਰੀ ਦੇ ਹਿਸਾਬ ਨਾਲ।
ਠੀਕ ਹੈ, ਡਿਪੈਂਡ ਕਰਦਾ ਮਤਲਬ ਕੈਟਾਗਰੀ ਦੇ ਹਿਸਾਬ ਨਾਲ ਵੀ ਸਟੇਟ ਵੀ ਮੈਟਰ ਕਰਦੀ ਵੀ ਕਿਸੇ ਸਟੇਟ ਦੇ ਵਿੱਚ ਕਿਸ ਤਰ੍ਹਾਂ ਦੀ ਜ਼ੀਰੋ ਡਰਿਲ ਚੱਲਦੀ ਆ।
ਹਾਂਜੀ ਹਾਂਜੀ ਹਾਂਜੀ, ਸਟੇਟ ਵੀ ਮੈਟਰ ਕਰਦੀ, ਜਿਵੇਂ ਯੂਪੀ 'ਚ ਲੋਕ 11 ਟਾਈਮ ਜ਼ਿਆਦਾ ਯੂਜ਼ ਕਰਦੇ ਨੇ, ਪੰਜਾਬ ਹਰਿਆਣਾ ਦੇ ਵਿੱਚ 13 15 ਚੱਲਦੀ ਹੈ ਜੀ।
ਹਾਂ, ਠੀਕ ਹੈ। ਆਪਾਂ ਜਾਣੀ ਕਸਟਮਰ ਇੱਕ ਵਾਰ ਆਪਾਂ ਦੱਸ ਦਈਏ ਆਪਣੇ ਵੀ ਇੰਡੀਆ ਤੋਂ ਇਲਾਵਾ ਹੋਰ ਕਿਹੜੀ ਕਿਹੜੀਆਂ ਕੰਪਨੀਆਂ ਦੇ ਵਿੱਚ ਆਪਣੇ ਮਾਡਲ ਐਕਸਪੋਰਟ ਹੁੰਦੇ ਨੇ।
ਇੰਡੀਆ ਤੋਂ ਇਲਾਵਾ ਤਾਂ ਸਰ ਮਤਲਬ ਕਿ ਸੀਡ ਡਰਿਲ ਅਲੱਗ-ਅਲੱਗ ਕਸਟਮਰ ਦੀ ਰਿਕੁਆਇਰਮੈਂਟ ਦੇ ਅਕੋਰਡਿੰਗ ਅਲੱਗ-ਅਲੱਗ ਕੰਟਰੀਜ਼ 'ਚ ਜਾਂਦੀਆਂ ਨੇ, ਜਿਵੇਂ ਨਾਰਥ ਅਮਰੀਕਨ ਕੰਟਰੀਜ਼ ਦੇ ਵਿੱਚ ਜਾਂਦੀਆਂ, ਇਕੁਆਡੋਰ ਦੇ ਵਿੱਚ ਜਾਂਦੀਆਂ, ਕੀਨੀਆ ਹੋ ਗਿਆ ਜੀ, ਘਾਨਾ ਹੋ ਗਿਆ, ਔਰ ਈਵਨ ਕਿ ਸ਼੍ਰੀਲੰਕਾ ਵਗੈਰਾ 'ਚ ਇਹਨਾਂ 'ਚ ਵੀ ਆਪਣਾ ਜਾਂਦੇ।
ਠੀਕ ਹੈ। ਹੂੰ ਜੀ ਜੀ, ਠੀਕ ਹੈ, ਠੀਕ ਹੈ।
ਹਾਂਜੀ, ਸੀਡ
ਤੇ ਅੱਜ ਹੁਣ ਆਪਾਂ ਮੇਲੇ ਦੇ ਵਿੱਚ ਕਿਹੜੀ ਕਿਸ ਤਰ੍ਹਾਂ ਦੀ ਆਪਾਂ ਜਿਹੜੀ ਡਰਿਲ ਹੈ ਇੱਥੇ ਆਪਾਂ ਅੱਜ ਲੈ ਕੇ ਆਏ, ਸਾਨੂੰ ਮਾੜੀ ਜਿਹੀ ਇਹਦੇ ਬਾਰੇ ਜਾਣਕਾਰੀ ਦਿਓ ਫਿਰ।
ਮੇਨ ਤਾਂ ਸਰ ਮੇਲੇ ਦੇ ਵਿੱਚ DSR machine ਲਿਆਏ ਆ ਆਪਾਂ ਇਹਨੂੰ। ਇਹਦੇ 'ਚ ਆਪਣੇ ਤਿੰਨ ਮਾਡਲ ਆ।
ਹੂੰ
ਇੱਕ ਮਾਡਲ ਤਾਂ ਇਹ ਹੈ ਜਿਹੜਾ ਤੁਸੀਂ ਦੇਖ ਰਹੇ ਹੋ, ਇਹਨੂੰ ਆਪਾਂ ਸਟੈਪ ਸੀਡਰ ਮਾਡਲ ਕਹਿੰਦੇ ਹਾਂ।
ਜੀ।
ਇਹ ਸਪੈਸ਼ਲ ਝੋਨੇ ਵਾਸਤੇ ਡਿਵੈਲਪਮੈਂਟ ਹੈ ਜੀ ਇਹ।
ਸਿਰਫ ਇਹਨੇ ਮਤਲਬ ਝੋਨੇ ਦੀ ਬਿਜਾਈ ਕਰਨੀ ਹੈ, ਜਿਵੇਂ ਕਹਿ ਦਿੰਦੇ ਸਿੱਧੀ ਬਿਜਾਈ।
ਹਾਂਜੀ, ਹੈ ਤਾਂ ਇਹ ਮਲਟੀ ਕ੍ਰੌਪ ਹੈ ਜੀ, ਹਾਂ, ਪਰ ਮੰਨ ਲਓ ਕਿ ਇਹਨੂੰ ਤੁਸੀਂ ਐਜ਼ ਅ ਸਿੰਪਲ ਮਸ਼ੀਨ we use ਕਰ ਸਕਦੇ ਹੋ, ਗੀਅਰ ਨਿਊਟਰਲ ਕਰਕੇ ਔਰ ਸਟੈਪ ਨੂੰ ਫ੍ਰੀ ਕਰਕੇ ਜੀ।
ਅੱਛਾ। ਹੂੰ ਇੱਕ ਵਾਰ ਨਾ ਇਹਦੇ ਸਟੈਪ ਬਾਰੇ ਸਾਨੂੰ ਸਮਝਾਓ ਵੀ ਇਹ ਵਰਕ ਕਿਵੇਂ ਕਰਦੀ ਹੈ, ਕਿਉਂਕਿ ਆਹ ਤਾਂ ਸਾਨੂੰ ਸਮਝ ਆ ਗਿਆ ਜਿਹੜਾ ਪਿੱਛੇ ਮਤਲਬ ਇਹਦੇ ਰੋ ਬਣਾਏ ਹੋਏ ਨੇ ਪਿੱਛੇ ਵਾਲੇ, ਇਹ ਤਾਂ ਆਮ ਆਪਣੇ ਹਰ ਇੱਕ ਉਹਦੇ ਮਸ਼ੀਨ ਦੇ ਆਪ, ਇਹ ਤਾਂ ਸੌਖਾ ਸਮਝ।
ਹਾਂਜੀ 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 ਹਾਂਜੀ।
ਉਹ ਜਿਹੜੇ ਨੀਚੇ ਤੁਸੀਂ ਨੇ ਇਹਦੀ ਐਡਜਸਟਮੈਂਟਾਂ ਲਾਈਆਂ ਹੋਈਆਂ ਨੇ, ਉਹ ਕਿਸ ਕੰਮ ਲਈ ਨੇ, ਉਹਨਾਂ ਬਾਰੇ ਮਾੜੀ ਜਾਣਕਾਰੀ ਦਿਓ ਸਾਨੂੰ।
ਇਹ ਤਾਂ ਦੇਖੋ ਜੀ ਗੇਅਰ ਹੈ ਸਰ, ਠੀਕ ਹੈ ਜੀ।
ਓਕੇ ਜੀ।
ਇਹਦਾ ਮੇਨ ਕੰਮ ਇਹ ਹੈ, ਜਿਵੇਂ ਆਪਣੀ ਪਹਿਲਾਂ ਸਿਸਟਮ ਹੈ, ਲੋਕ ਟਰਾਂਸਪਲਾਂਟ ਕਰਦੇ ਆ ਹੈ ਨਾ ਆਪਣੀ ਨਰਸਰੀ, ਉਹਦੇ ਵਿੱਚ ਇੱਕ ਤਾਂ ਜਿਹੜੀ ਦਿੱਕਤ ਹੈ ਮੇਨ ਪਾਣੀ ਦੀ ਕੰਜ਼ੰਪਸ਼ਨ ਜ਼ਿਆਦਾ, ਦੂਸਰਾ ਉਹਦੇ ਵਿੱਚ ਬਿਮਾਰੀ ਜ਼ਿਆਦਾ ਆਉਂਦੀ ਹੈ, ਠੀਕ ਹੈ ਜੀ।
ਹੂੰ ਜੀ। ਬਿਮਾਰੀ ਵੱਧ ਹੁੰਦੀ ਹੈ। ਹੂੰ
ਔਰ ਜਿਹੜੀ ਇਹ ਆ, ਇਹ ਅਲਟਰਨੇਟ ਹੈ ਜੀ ਉਸ ਚੀਜ਼ ਦਾ। ਇੱਕ ਤਾਂ ਲੇਬਰ ਬਚਦੀ ਹੈ ਜੀ, ਦੂਸਰਾ ਪਾਣੀ ਦੀ ਬੱਚਤ ਹੈ ਜੀ, ਠੀਕ ਹੈ ਜੀ।
ਹੂੰ ਬਿਲਕੁਲ। ਹੂੰ
ਮੇਨ ਕਿਸਾਨਾਂ ਨੂੰ ਦਿੱਕਤ ਕੀ ਆਉਂਦੀ ਸੀ, ਜਿਹੜੀਆਂ ਪਹਿਲਾਂ ਮਸ਼ੀਨਾਂ ਸੀ ਉਹ ਕੰਟੀਨਿਊ ਸੀਡ ਸਿੱਟੀ ਜਾਂਦੀਆਂ ਸੀਗੀਆਂ,
ਉਹ ਮਤਲਬ ਉਹ ਉਹਦੇ 'ਚ ਰੁਕਦਾ ਨਹੀਂ ਤਾਂ।
ਹਾਂ, ਉਹਦੇ 'ਚ ਰੁਕਦਾ ਨਹੀਂ ਸੀ, ਠੀਕ ਹੈ ਜੀ।
ਹਾਂ।
ਇਹਦੇ ਵਿੱਚ ਆਪਾਂ ਗੈਪ ਚੇਂਜ ਕਰ ਸਕਦੇ ਹਾਂ ਆਪਣੀ ਸੀਡ ਦੀ ਵੈਰਾਈਟੀ ਦੇ ਅਕੋਰਡਿੰਗ, ਠੀਕ ਹੈ ਜੀ।
ਹੂੰ ਜੀ।
ਮੰਨ ਲਓ ਆਪਾਂ PR use ਕਰਦੇ ਹਾਂ ਹੈ ਨਾ, PR ਥੋੜ੍ਹਾ ਜ਼ਿਆਦਾ ਆਪਣਾ ਬੂਟਾ ਉਹਦਾ ਸਾਈਜ਼ ਜ਼ਿਆਦਾ ਹੁੰਦਾ ਹੈ ਨਾ।
ਵੀ ਓਕੇ ਓਕੇ। ਵੀ ਬਾਸਮਤੀ ਆਪਾਂ ਨੇ ਬੀਜਣੀ ਹੈ, ਉਹਦੇ ਚੌਲ ਦਾ ਫਰਕ ਹੁੰਦਾ।
ਬਾਸਮਤੀ ਜਿਵੇਂ, ਹਾਂ, ਚੌਲ ਦਾ ਫਰਕ ਹੁੰਦਾ, ਉਹ ਘੱਟ ਬੂਝਾ ਮਾਰਦੀ ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਜੀ। ਇਹਦੇ ਵਿੱਚ ਆਪਾਂ 6 ਇੰਚ ਤੋਂ ਲੈ ਕੇ 18-20 ਇੰਚ ਤੱਕ ਜਿਹੜਾ ਗੈਪ ਆਪਣੀ ਮਰਜ਼ੀ ਦੇ ਨਾਲ ਐਡਜਸਟ ਕਰ ਸਕਦੇ ਹਾਂ ਇਹ ਗੇਅਰ ਤੋਂ।
ਐਡਜਸਟ ਕਰ। ਓਕੇ
ਹਾਂਜੀ, ਇਹਦੇ 'ਚ 4 ਸਟੈਪ ਹੈ ਜੀ, ਠੀਕ ਹੈ ਜੀ।
ਜੀ।
ਜਿਵੇਂ ਜਿਵੇਂ ਤੁਸੀਂ ਮੰਨ ਲਓ ਆਪਣਾ ਫਸਟ ਗੇਅਰ ਦੇ ਵਿੱਚ, ਠੀਕ ਹੈ ਜੀ, ਇਹਦੇ ਵਿੱਚ ਜਿਹੜੇ ਚੱਕਰ ਆ ਉਹ ਜ਼ਿਆਦਾ ਹੋਣਗੇ, ਇਹ ਨੇੜੇ ਡਿੱਗੂਗੀ, ਠੀਕ ਹੈ ਜੀ।
ਨੇੜੇ ਗਿਰੂ, ਠੀਕ ਹੈ।
ਜਿਵੇਂ ਜਿਵੇਂ ਹਾਈ 'ਚ ਚਲਾ ਜਾਊਗਾ ਉਵੇਂ ਉਵੇਂ ਇਹਦਾ ਜਿਹੜਾ ਗੈਪ ਹੈ ਉਹ ਘੱਟ ਜਾਊਗਾ।
ਮਤਲਬ ਜਿਵੇਂ ਜਿਵੇਂ ਉਹਦਾ ਚੌਲ ਦੇ ਅਕੋਰਡਿੰਗਲੀ ਆਪਾਂ ਝੋਨੇ ਦੇ ਅਕੋਰਡਿੰਗਲੀ ਹੈ ਨਾ ਲੈ ਸਕਦੇ ਹਾਂ।
ਹਾਂਜੀ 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 ਹਾਂਜੀ
ਅਤੇ ਇਹ ਉਹ ਸਾਨੂੰ ਇੱਕ ਵਾਰ ਦੱਸ ਦਿਓ ਵੀ ਉਹ ਵਰਕ ਕਰਦੇ ਕਿਵੇਂ ਨੇ, ਵੀ ਆਪਾਂ ਹੈ ਨਾ ਵੀ ਜਿਵੇਂ ਉਹ ਬੰਦ ਹੁੰਦੇ ਨੇ ਉਹਦੇ ਪੋਰ ਇੱਕਦਮ ਜਦੋਂ ਆਪਾਂ ਲਿਫਟ ਚੱਕਣੇ ਜਾਂ ਕੁਛ ਹੁੰਦਾ ਨਹੀਂ, ਕੰਟੀਨਿਊਲੀ ਦਾਣੇ ਕੀ ਗਿਰਦੇ ਰਹਿੰਦੇ ਨੇ ਥੱਲੇ ਜਦੋਂ ਆਪਾਂ ਲਿਫਟ ਵੀ ਚੱਕਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਇਹਦੇ ਬਾਰੇ ਸਮਝਾ ਦਿਓ ਮਾੜਾ ਜਿਹਾ ਇੱਕ ਵਾਰ।
ਇਹ ਫਰੰਟ ਵੀਲ ਦੇ ਨਾਲ ਹੀ ਇਹਦਾ ਆਪਰੇਸ਼ਨ ਹੈ ਜੀ, ਠੀਕ ਹੈ ਜੀ।
ਠੀਕ ਹੈ
ਉਹ ਗੇਅਰ ਦੇ ਉੱਪਰ ਮਕੈਨਿਜ਼ਮ ਲੱਗੀ ਹੋਈ ਹੈ ਜਿਹੜੀ ਇਹ ਸਟੈਪ ਨੂੰ ਕੰਟਰੋਲ ਕਰਦੀ ਹੈ ਜੀ।
ਜੀ। ਓਕੇ, ਠੀਕ ਹੈ।
ਹਾਂਜੀ, ਉਹ ਗੇਅਰ ਵੀ ਕੰਮ ਕਰਦਾ ਆਪਣੀ ਬੀਜ ਤੋਂ ਬੀਜ ਦੀ ਦੂਰੀ ਨੂੰ ਉਹਦੇ 'ਚ, ਅਤੇ ਇਹ ਪਹੀਆ ਵੀ ਕੰਮ ਕਰਦਾ।
ਜਿਵੇਂ ਮਤਲਬ ਹੁਣ ਆਪਾਂ ਮੋੜ ਮੋੜ 'ਤੇ ਜਿਵੇਂ ਆਪਾਂ ਕਣਕ ਵੀ ਬੀਜਦੇ ਹਾਂ, ਜਦ ਮੋੜ ਮੋੜਦੇ ਹਾਂ ਤਾਂ ਕਣਕ ਦੇ ਵੀ ਕੀ ਹੁੰਦਾ ਵੀ ਉਹਦੇ ਗਿਰ ਜਾਂਦੇ ਨੇ ਥੱਲੇ ਦਾਣੇ ਦੂਣੇ।
ਹਾਂਜੀ ਹਾਂਜੀ। ਨਹੀਂ ਸਰ, ਇਹਦੇ ਵਿੱਚ ਉਦੋਂ ਹੀ ਬੰਦ ਹੋ ਜਾਣਾ ਸਿਸਟਮ ਨੇ, ਲਿਫਟ ਚੱਕਦੇ ਸਾਰੇ ਬੰਦ ਹੋ ਜਾਣਾ ਇਹਨੇ।
ਲਿਫਟ ਚੱਕਦੀ ਸਾਰ ਜਿੰਨਾ ਟਾਈਮ ਉਹ ਟਾਇਰ ਘੁੰਮੂਗਾ ਉਨਾ ਟਾਈਮ ਇਹ ਵਰਕ ਕਰੂਗੀ।
ਘੁੰਮੂਗਾ ਉਹਨਾਂ ਟਾਈਮ ਇਹ ਵਰਕ ਕਰੂਗਾ ਜੀ, ਵਰਕ ਕਰੂਗਾ।
ਜਦੋਂ ਟਾਇਰ ਉੱਪਰ ਹੋ ਗਿਆ, ਹਵਾ 'ਚ ਹੋ ਗਿਆ, ਸਟੈਪ ਨੇ ਥੋਏ ਬੰਦ ਹੋ ਜਾਣਾ।
ਸਟੈਪ ਨੇ ਬੰਦ ਹੋ ਜਾਣਾ ਜੀ। ਹਾਂਜੀ, ਥਾਂ ਹੀ ਬੰਦ ਹੋ ਜਾਣਾ।
ਠੀਕ ਹੈ, ਇੱਕ ਵਾਰ ਮਾੜਾ ਜਿਹਾ ਦਿਖਾ ਦਈਏ ਕੰਮ ਕਰਦੇ ਕਿੱਦਾਂ ਨੇ ਇਹ, ਮਤਲਬ ਆਪਾਂ ਖੁਸ਼ਪ੍ਰੀਤ ਇੱਕ ਵਾਰ ਦਿਖਾ ਦੇ ਇੱਧਰ ਨੂੰ ਆ ਕੇ, ਇੱਧਰ ਆ ਜਾ ਖੁਸ਼ਪ੍ਰੀਤ।
ਹਾਂਜੀ ਸਰ, ਦਿਖਾ ਦਿੰਦੇ ਜੀ ਆਪਾਂ।
ਜਿਵੇਂ ਇਹ ਹੁਣ ਜਿਵੇਂ ਹੁਣ ਵਰਕ ਕਰ ਰਹੀ ਹੈ ਸਮਝ ਲਓ ਹਨਾ, ਤੇ ਹੁਣ ਇਹ ਫੀਲਡ ਦੇ ਵਿੱਚ ਚੱਲ ਰਹੀ ਹੈ, ਤਾਂ ਇਹ ਅੱਛਾ ਪਿੱਛੋਂ ਇਹਨੇ ਮਤਲਬ
ਇਹ ਫਰੰਟ ਵੀਲ ਹੈ ਨਾ ਜੀ। ਹਾਂਜੀ ਹਾਂਜੀ। ਘੁਮਾਓ ਜੀ। ਇਹ ਇਕੱਠਾ ਹੀ ਸਟੈਪ ਉੱਠੂਗਾ ਜੀ, ਉਧਰੋਂ ਗੇਅਰ ਘੁੰਮੂਗਾ ਜੀ, ਠੀਕ ਹੈ ਜੀ।
ਇਕੱਠੇ ਹੀ ਸਟੈਪ ਉੱਠਣਾ ਸਾਰੀਆਂ ਦਾ। ਹਾਂ,
ਉਹ ਗੇਅਰ ਨੇ ਇਧਰੋਂ ਆਪਦੇ ਹਿਸਾਬ ਨਾਲ ਉਹਦੀ ਚਾਲ ਹੈ ਜੀ, ਉਸ ਹਿਸਾਬ ਨਾਲ ਇਹਦੀ ਅੱਗੇ ਸਪੀਡ।
ਵੀ ਜਿਵੇਂ ਮਤਲਬ ਲੇਬਰ ਆਪਣੀ ਝੋਨਾ ਲਾਉਂਦੀ ਹੈ, ਇਹਨੇ ਸੇਮ ਉਦਾਂ ਦੀ ਉਹ ਬਿਜਾਈ ਕਰਨੀ ਹੈ।
ਹਾਂਜੀ ਬਿਲਕੁਲ ਜੀ।
ਠੀਕ ਹੈ,
ਇਹਦੇ 'ਚ ਆਪਾਂ ਆਪਦੀ ਮਰਜ਼ੀ ਦੇ ਨਾਲ ਗੈਪ ਜਿਹੜਾ ਐਡਜਸਟ ਕਰ ਸਕਦੇ ਹਾਂ ਜੀ।
ਐਡਜਸਟ ਕਰ ਸਕਦੇ ਹਾਂ ਵੀ ਆਪਾਂ ਨੇ ਜਿੰਨੀ ਕੁ ਦੂਰੀ ਵਧਾਉਣੀ ਹੈ, ਗਿੱਠ ਦੀ ਕਰਨੀ ਹੈ, 1.5 ਗਿੱਠ ਦੀ ਕਰਨੀ ਹੈ ਆਪਾਂ ਨੇ ਝੋਨੇ ਦੀ,
ਹਾਂਜੀ ਹਾਂਜੀ ਜੀ। ਹਾਂਜੀ, 1.5 ਗਿੱਠ ਦੀ ਕਰਨੀ ਹੈ ਜੀ, ਉਹ ਆਪਣੀ ਮਰਜ਼ੀ ਹੈ ਜੀ, ਆਪਾਂ ਉਸ ਹਿਸਾਬ ਨਾਲ ਕਰ ਸਕਦੇ ਹਾਂ।
ਮਰਜ਼ੀ ਹੈ।
ਹਾਂਜੀ ਹਾਂ।
ਇਹ ਹੁਣ ਤਾਂ ਇੱਕ ਹੋ ਗਈ ਝੋਨੇ ਦੀ ਬਿਜਾਈ, ਉਹ ਤੋਂ ਇਲਾਵਾ ਹੋਰ ਕਿਹੜੀ ਬਿਜਾਈ ਕਰਦੀ ਹੈ ਇਹ?
ਹਾਂਜੀ ਹਾਂਜੀ। ਇਹ ਹੈ ਤਾਂ ਮਲਟੀ ਕ੍ਰੌਪ ਹੀ ਹੈ ਜੀ। ਜਿਹੜੀ ਆਪਣੀ ਸੀਡ ਪਲੇਟ ਹੈ ਜੀ, ਇਹਨੂੰ ਆਪਾਂ ਚੇਂਜ ਕਰਕੇ ਇਹਦੇ ਨਾਲ ਸਰ੍ਹੋਂ ਹੋ ਗਈ, ਮੱਕੀ ਹੋ ਗਈ ਜੀ, ਠੀਕ ਹੈ ਜੀ, ਮਟਰ ਹੋ ਗਏ, ਛੋਲੇ ਹੋ ਗਏ ਜੀ, ਇਹ ਸਭ ਚੀਜ਼ਾਂ ਵੀ ਇਹ ਬੀਜ ਦਿੰਦੀ ਹੈ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ। ਐਨ ਐਕੂਰੇਸੀ ਨਾਲ ਪਾਊਗੀ ਪੂਰੀ ਪੂਰੀ, ਜਿੰਨੇ ਪਰ ਆਪਾਂ ਜਿਵੇਂ ਸਰੋਂ ਬੀਜਣੀ ਹੈ ਜਾਂ ਕੁਝ ਵੀ ਹੈ ਨਾ।
ਇਹ ਪਲੇਟ ਚੇਂਜ ਕਰਨੀ। ਹਾਂਜੀ ਹਾਂਜੀ, ਪੂਰੀ ਐਕੂਰੇਸੀ ਨਾਲ। ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਇੱਧਰ ਆਪਣੀ ਖਾਦ ਵਗੈਰਾ ਦਾ ਆ ਗਿਆ ਹੈ ਨਾ ਜੀ ਇਹ।
ਕੋਈ ਹਾਂਜੀ ਹਾਂ, ਇਹ ਖਾਦ ਵਾਲਾ ਬਾਕਸ ਹੈ ਜੀ ਅੱਗੇ।
ਠੀਕ ਹੈ, ਠੀਕ ਹੈ। ਤੇ ਆਪਾਂ ਅੱਜ ਮੇਲੇ ਦੇ ਵਿੱਚ ਇਸ ਤੋਂ ਇਲਾਵਾ ਹੋਰ ਕਿਹੜਾ ਪ੍ਰੋਡਕਟ ਆਪਾਂ ਨਾਲ ਲੈ ਕੇ ਆਏ ਹਾਂ ਅੱਜ?
ਇਸ ਤੋਂ ਇਲਾਵਾ ਜੀ 360 ਡਿਗਰੀ ਲੈਵਲਰ ਹੈ ਜੀ, ਇਹ ਆਪਾਂ ਐਕਸਪੋਰਟ ਮਾਡਲ ਹੈ ਜੀ।
ਕਰਾਹ ਕਹਿ ਦਿੰਦੇ ਆਪਾਂ।
ਹਾਂਜੀ ਹਾਂਜੀ।
ਠੀਕ ਹੈ।
ਇਹ ਮਤਲਬ ਆਪਣੇ ਇੰਡੀਆ ਦਾ ਹੀ ਹੈ ਜਾਂ ਐਕਸਪੋਰਟ ਹੋਣੇ ਵਾਲਾ ਮਾਡਲ ਹੈ ਇਹ?
ਇਹ ਐਕਸਪੋਰਟ ਵੀ ਕਰਦੇ ਆ ਜੀ, ਜੇ ਆਪਣੇ ਇੱਥੋਂ ਡਿਮਾਂਡ ਆਉਂਦੀ ਤਾਂ ਇੱਥੇ ਵੀ ਦੇ ਦਿੰਦੇ ਆ ਜੀ, ਕੋਈ ਦਿੱਕਤ ਹਾਂਜੀ ਹਾਂਜੀ, ਮੇਨਲੀ ਐਕਸਪੋਰਟ ਹੀ ਕਰਦੇ ਹਾਂ।
ਇੱਥੋਂ ਵੀ ਦੇ ਦਿੰਦੇ ਆ। ਇਹ ਕਿੰਨੀ ਸਾਈਜ਼ ਸੂਜ ਇਹਦਾ?
ਇਹ 7 ਫੀਟ 'ਚ ਹੈ ਜੀ।
7 ਫੁੱਟ ਪੂਰਾ।
ਹਾਂਜੀ, ਬਕਟ ਦਾ ਸਾਈਜ਼ 7 ਫੀਟ ਹੈ ਜੀ।
ਇਹ ਇਕੱਲੀ ਮਤਲਬ ਪਟਾਈ ਦੇ ਕੰਮ ਆਉਂਦਾ ਹੈ। ਜੇ ਆਪਾਂ ਕਹਿ ਦਈਏ ਵੀ ਜਿੱਦਾਂ ਆਪਾਂ ਨੇ ਲੇਜ਼ਰ ਕਰਾਹ ਦਾ ਵਰਦਾ, ਉਦਾਂ ਵੀ ਆਪਾਂ ਮਾਲ ਲੈ ਕੇ ਵੀ ਜਾਣਾ ਖਿੱਚ ਕੇ।
ਹਾਂਜੀ, ਇਹ ਮਾਲ ਖਿੱਚ ਕੇ ਵੀ ਲਿਜਾਊਗਾ, ਆਪਾਂ ਰਿਵਰਸ ਕਰਕੇ ਯੂਜ਼ ਕਰਨਾ ਜਿਵੇਂ ਟਰੈਕਟਰ ਨੂੰ, ਉਹ ਹਾਂ, 360 ਡਿਗਰੀ ਰੋਟੇਸ਼ਨ ਹੈ ਇਹਦੀ, ਜੇ ਸਾਈਡ ਤੇ ਕਰਨੀ ਹੈ ਤਾਂ ਤਾਂ ਵੀ ਇਹ ਕੰਮ ਕਰੂਗਾ ਜੀ।
ਠੀਕ ਹੈ, ਵੀ 360 Rotation ਦੇ ਵਿੱਚ ਘੁੰਮਦਾ ਪੂਰਾ। ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਤੇ ਮਤਲਬ ਤੇ ਇੱਧਰ ਲੇਜ਼ਰ ਕਰਾਹ ਵੀ ਆਪਣਾ?
ਹਾਂਜੀ, ਲੇਜ਼ਰ ਲੈਵਲਰ ਵੀ ਹੈ ਜੀ।
ਲੇਜ਼ਰ ਕਰਾਹ ਕਿੰਨੇ ਫੁੱਟ ਤੋਂ ਕਿੰਨੇ ਫੁੱਟ ਤੱਕ ਆਪਾਂ ਬਣਾਉਂਦੇ ਆ?
ਇਹ ਜੀ ਆਪਣਾ 7 ਫੁੱਟ ਤੋਂ ਲੈ ਕੇ ਐਕਸਪੋਰਟ ਮਾਡਲ 12 ਫੀਟ ਤੱਕ ਜਾਂਦੀ ਹੈ ਜੀ।
ਠੀਕ ਹੈ। ਉਹ ਹੁਣ ਨਵੇਂ ਬੜੇ ਚੱਲ ਗਏ ਆਪਣੇ ਐਡਜਸਟੇਬਲ ਵਾਲੇ, ਆਪਾਂ ਕਰ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ,
ਆਪਾਂ ਵੱਧ ਤੋਂ ਵੱਧ ਕਿੰਨੇ ਫੁੱਟ ਤੱਕ ਜਿਹੜਾ ਆਪਾਂ ਲੇਜ਼ਰ ਕਰਾਹ ਤਿਆਰ ਕਰਦੇ ਹਾਂ?
ਆਪਾਂ 12 ਫੁੱਟ ਤੱਕ ਕਰਦੇ ਹਾਂ ਜੀ ਤਿਆਰ।
12 ਫੁੱਟ ਤੱਕ।
ਹਾਂਜੀ,
ਸਿਸਟਮ ਫਿਰ ਆਪਾਂ ਕਿਹੜਾ ਦਿੰਦੇ ਇਹਨਾਂ ਨਾਲ?
ਸਿਸਟਮ ਵੈਸੇ ਤਾਂ ਕਸਟਮਰ ਦੀ ਚੁਆਇਸ ਦੇ ਅਕੋਰਡਿੰਗ ਹੈ ਜੀ, ਵੈਸੇ ਅਸੀਂ ਸੈਲਕ ਦਾ ਹੀ ਰਿਕਮੈਂਡ ਕਰਦੇ ਹਾਂ ਜੀ।
ਜੀ, ਸੈਲਿਕ ਦਾ।
ਹਾਂਜੀ
ਠੀਕ ਹੈ, ਫਿਰ ਉਹਦੀ ਸਾਰੀ ਮਤਲਬ ਗਾਰੰਟੀ ਵਾਰੰਟੀ।
ਹਾਂਜੀ ਹਾਂਜੀ, ਗਾਰੰਟੀ ਵਾਰੰਟੀ ਉਹ ਹੈਗੀ ਜੀ।
ਠੀਕ ਹੈ। ਸੋ ਬਾਕੀ ਜ਼ੀਰੋ ਡਰਿਲ ਕਿਸੇ ਵੀ ਤਰ੍ਹਾਂ ਦੀ ਤੁਸੀਂ ਲੈਣ ਵਾਸਤੇ, ਖਰੀਦਣ ਵਾਸਤੇ ਨੀਚੇ ਦਿੱਤੇ ਸਕਰੀਨ ਤੇ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ। ਆਪਾਂ ਨਾਲ ਪੂਰਾ ਐਡਰੈਸ ਸਾਰਾ ਮੈਂਸ਼ਨ ਕਰਦੇ ਹਾਂ ਜੀ ਡਿਸਕ੍ਰਿਪਸ਼ਨ ਦੇ ਵਿੱਚ। ਸੋ ਠੀਕ ਹੈ ਜੀ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ।